ਸ਼੍ਰੀ ਹਰਗੋਬਿੰਦਪੁਰ ਸਾਹਿਬ ਬੀਤੀ ਸ਼ਾਮ ਡੰਗਰਾਂ ਨੂੰ ਨਵਾਉਂਦੇ ਵਕਤ ਦੋ ਨੌਜਵਾਨ ਨਹਿਰ ਵਿੱਚ ਰੁੜ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਕੱਠੀ ਕੀਤੀ ਜਾਣਕਾਰੀ ਅਨੁਸਾਰ ਸ਼ਾਮੂ ਪੁੱਤਰ ਸ਼ੇਰ ਅਲੀ ਉਮਰ 18 ਸਾਲ, ਕਾਕਾ ਪੁੱਤਰ ਸ਼ਾਦੀਨ ਉਮਰ 18 ਸਾਲ ਵਾਸੀ ਪਿੰਡ ਉਦਮਵਾਲ ਡੰਗਰਾਂ ਨੂੰ ਪਾਣੀ ਪਿਲਾਉਣ ਅਤੇ ਨਹਾਉਣ ਲਈ ਪਿੰਡ ਮਨੇਸ਼ ਕੋਲ ਉਦਵਾਲ ਵਾਲੀ ਨਹਿਰ ਵਿੱਚ ਉਤਰੇ ਸਨ ਕਿ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਪਾਣੀ ਵਿੱਚ ਰੁੜ ਗਏ, ਜਿਸ ਦੀ ਭਾਲ ਪਰਿਵਾਰ ਮੈਂਬਰਾਂ ਵੱਲੋਂ ਕੀਤੀ ਜਾ ਰਹੀ ਹੈ। ਹੁਣੇ ਤੱਕ ਵੀ ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਹੈ।
ਹਨੇਰਾ ਹੀ ਬੜਾ।
ਇਸਦਾ ਕਾਕਾ।
ਹਾਂਜੀ।
ਉਹ ਪਾਰ ਗਏ ਸੀ ਡੰਗਰਾਂ ਨਾਲ, ਡੰਗਰਾਂ ਨਾਲ ਮੁੜ ਕੇ ਆਉਣ ਲੱਗੇ ਅਤੇ ਅਜੇ ਗਲਵਾਰ ਆ ਗਿਆ ਅੱਗੇ ਸੀ, ਜਿਹੜਾ ਪਾਰ ਸੀ ਉਹ ਗਿਆ ਡੁੱਬ। ਤੇ ਉਹ ਉਹਨੂੰ ਗਿਆ ਫੜਨ ਤੇ ਉਹ ਡੁੱਬ ਇਕੱਠੇ ਹੀ ਡੁੱਬ।
ਹਾਂਜੀ। ਤੇ ਉਹ ਦੋਨੋਂ ਡੁੱਬ ਗਏ, ਕਿੰਨੀ ਕਿੰਨੀ ਉਮਰ ਸੀ?
20-20 ਸਾਲ ਉਮਰ ਜੀ, 25-25 ਸਾਲ।
ਤੇ ਕੀ ਨਾਂ ਦੋਨਾਂ ਬੱਚਿਆਂ ਦੇ? ਨਾਂ ਕੀ ਬੱਚਿਆਂ ਦੇ?
ਕਾਕਾ ਸੀ ਉਹਦਾ ਨਾਂ।
ਕਾਕਾ। ਦੂਸਰੇ ਦਾ ਨਾਂ ਕੀ?
ਚਿੱਟਾ ਸੀ।
ਠੀਕ ਹੈ ਜੀ। ਤੇ ਹੁਣ ਲੱਭ ਰਹੇ, ਫਿਰ ਪੁਲਿਸ ਨੂੰ ਰਿਪੋਰਟ ਕੀਤੀ ਆ?
ਕੀਤੀ ਹੋਣੀ ਬਾਕੀ ਮੈਂ।
ਤੇ ਪੁਲਿਸ ਆਈ ਨਹੀਂ ਅਜੇ ਤੱਕ?
ਆਹੋ, ਆਈ ਹੈ ਪੁਲਿਸ।
ਪੁਲਿਸ ਆਈ ਆ?
ਹਾਂਜੀ।
ਤੇ ਹੁਣ ਕਿ ਗੋਤਾਖੋਰ ਕੋਈ ਆਇਆ?
ਹਾਂਜੀ।
ਗੋਤਾਖੋਰ ਕੋਈ ਲੱਭਣ ਵਾਸਤੇ?
ਨਹੀਂ, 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 ਨਹੀਂ ਆ।
ਤੇ ਦੋਨੇ ਬੱਚੇ ਤੁਹਾਡੇ ਜਾਂ ਕੋਈ ਹੋਰ ਹੀ?
ਭਣੋਈਏ ਦਾ ਸੀ ਇੱਕ।
ਇੱਕ ਭਣੋਈਏ ਦਾ।
ਭੈਣ ਦਾ ਸੀ।
ਠੀਕ, ਠੀਕ।
ਹਾਂਜੀ।
ਹੁਣ ਕਿੰਨੇ ਵਜੇ ਦੇ ਡੁੱਬੇ ਬੱਚੇ?
5 ਕੁ ਵਜੇ।
5 ਵਜੇ ਦੇ ਡੁੱਬੇ ਆ।
ਜੀ।
ਤੇ ਪੂਰੀ ਕੋਸ਼ਿਸ਼ ਕਰ ਰਹੇ ਨੇ, ਅਜੇ ਤੱਕ ਨਹੀਂ ਲੱਭੇ?
ਨਹੀਂ ਲੱਭੇ।
ਠੀਕ ਹੈ ਜੀ।
ਜੀ।